ਸਰੋਤਿਓ, ਸਤਿ ਸ਼੍ਰੀ ਅਕਾਲ ਅਤੇ ਫਾਸਟਵੇ ਪ੍ਰਾਈਮ ਤੇ ਮੈਂ Sandeep loomba ਬੜੇ ਦੁੱਖ ਦੀ ਖਬਰ ਲੈ ਕੇ ਹਾਜ਼ਰ ਹਾਂ। ਬੜਾ ਗੰਭੀਰ ਮੁੱਦਾ ਬਣ ਗਿਆ ਹੈ ਆਕਲੀਏ ਦੇ ਜੰਪ, ਜੋ ਕਿ ਜ਼ਿਲ੍ਹਾ ਫਰੀਦਕੋਟ ਅਤੇ ਜ਼ਿਲ੍ਹਾ ਬਠਿੰਡਾ ਦੇ ਵਿਚਕਾਰ ਜੈਤੋ ਮੰਡੀ ਹੈ। ਜੈਤੋ ਅਤੇ ਗੋਨਿਆਣਾ ਮੰਡੀ, ਦੋ ਮੰਡੀਆਂ ਦੇ ਬਿਲਕੁਲ ਸੈਂਟਰ ਦੇ ਵਿੱਚ ਪਿੰਡ ਹੈ ਆਕਲੀਆ, ਜਿੱਥੇ ਇਹ ਜੰਪ ਬਣੇ ਹਨ, ਜਿੱਥੇ ਆਏ ਦਿਨ ਵੱਡੇ ਹਾਦਸੇ ਹੋ ਰਹੇ ਹਨ। ਇਹ ਜੰਪ ਵੀ ਹਾਦਸਿਆਂ ਕਰਕੇ ਹੀ ਬਣੇ ਸੀ। ਇੱਥੇ ਇੱਕ ਸਾਡੀ ਭੈਣ ਨੌਜਵਾਨ, ਉਹਦੀ ਮੌਤ ਹੋਈ ਸੀ ਅਤੇ ਇੱਕ ਨੌਜਵਾਨ ਗੱਭਰੂ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਇਹ ਪਿੰਡ ਵਾਲਿਆਂ ਦੇ 3 ਦਿਨਾਂ ਦੇ ਧਰਨੇ ਤੋਂ ਬਾਅਦ ਜੰਪ ਬਣਾਏ ਗਏ ਸੀ। ਲੇਕਿਨ ਜੰਪ ਤਕਰੀਬਨ ਫੁੱਟ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਬਹੁਤ ਉੱਚੇ ਬਣੇ ਨੇ, ਜਿਹਦੇ ਕਰਕੇ ਹਾਦਸੇ ਹੋ ਰਹੇ ਨੇ। ਥੋੜ੍ਹਾ ਜੰਪਾਂ ਨੂੰ ਛੋਟਾ ਕੀਤਾ ਜਾ ਸਕਦਾ ਹੈ। ਇਹ ਦੇਖੋ, ਅੱਜ ਦੀ ਖਬਰ ਕਿੱਡੀ ਅਹਿਮ ਹੈ। ਲੋਹੜੀ ਵਾਲੇ ਦਿਨ ਇਸ ਨੌਜਵਾਨ ਦੇ ਸੱਟ ਲੱਗੀ। ਬਾਕੀ ਸਾਰੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੇਖੋ ਫਾਸਟਵੇ ਪ੍ਰਾਈਮ ਤੇ ਇਹ ਖਬਰ। ਥੋੜ੍ਹਾ ਬੋਲ ਪਾਓਗੇ ਤੁਸੀਂ?
ਹਾਂਜੀ।
ਹਲਕਾ ਬੋਲ ਕੇ ਥੋੜ੍ਹਾ ਬਿਆਨ ਦੇ ਦੋਗੇ? ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਅੱਛਾ ਅੱਛਾ। ਤੁਸੀਂ ਪਾਈਨਲੈਂਡ ਸਕੂਲ 'ਚ ਇੱਥੇ ਸਰਵਿਸ ਦਿੰਦੇ ਹੋ, ਟੀਚਰ ਹੋ?
ਹਾਂਜੀ, ਹਾਂਜੀ।
ਅੱਛਾ, ਰੋਜ਼ ਆਉਂਦੇ ਹੋ ਬੱਸ ਤੇ?
ਹਾਂਜੀ, ਹਾਂਜੀ।
ਅੱਜ ਕੀ ਘਟਨਾ ਵਾਪਰੀ ਜੀ, ਦੱਸ ਸਕਦੇ ਹੋ? ਆਰਾਮ ਨਾਲ ਦੱਸ ਦਿਓ, ਕੋਈ ਨਹੀਂ, ਘਬਰਾਓ ਨਾ, ਆਰਾਮ ਨਾਲ ਦੱਸ ਦਿਓ।
ਗੋਨਿਆਣੇ ਤੋਂ ਬੈਠੇ ਸੀਗੇ ਜੀ।
ਜੀ।
ਗੋਨਿਆਣੇ ਤੋਂ।
ਹਾਂਜੀ।
ਨਿਊ ਦੀ ਬੱਸ 'ਚ। ਉਹ ਜਦੋਂ ਅਕਲੀ ਆਈ, ਪਤਾ ਨਹੀਂ ਮੈਨੂੰ ਪੁਆਇੰਟ ਨਹੀਂ ਪਤਾ, ਅਤੇ ਉਹ ਹੰਬਾਂ ਦੇ ਇੱਕਦਮ ਉਹ ਤੇਜ਼ ਲੰਘਾਤੀ, ਮੇਰਾ ਤਿੰਨ ਵਾਰੀ ਸਿਰ ਵੱਜਿਆ ਬੱਸ ਤਾਂ।
ਕੋਈ ਅੱਗੋਂ ਬੱਸ ਆ ਗਈ ਸੀ ਕਿ ਕੀ ਸੀ, ਕਿ ਸਿੱਧੇ ਜਾ ਰਹੇ ਸੀ?
ਇੰਨਾ ਨਹੀਂ ਮੈਨੂੰ ਪਤਾ ਜੀ, ਮੈਨੂੰ ਤਾਂ ਇੱਕਦਮ ਹੀ ਪਤਾ ਲੱਗਿਆ।
ਅੱਛਾ, ਤੁਸੀਂ ਵਿਚਾਲੇ ਬੈਠੇ ਸੀ?
ਨਹੀਂ, ਮੈਂ ਪਿੱਛੇ ਬੈਠਾ ਜੀ।
ਅੱਛਾ, ਸਭਾ ਪਿੱਛੇ, ਤੁਹਾਨੂੰ ਅੱਗੇ ਦੀ ਨਹੀਂ ਪਤਾ।
ਹਾਂਜੀ।
ਔਰ ਇੱਕਦਮ ਬੱਸ ਉਛਲੀ ਤੇ ਤੁਹਾਡੇ ਸਿਰ ਛੱਤ ਨਾਲ ਲੱਗਿਆ।
ਹਾਂਜੀ।
ਕੋਈ ਨਹੀਂ, ਮੈਂ ਬੋਲ ਰਿਹਾ, ਤੁਸੀਂ ਹਾਂ ਨਾ ਕਰਦੇ ਰਹੋ।
ਹਾਂਜੀ।
ਔਰ ਉਸ ਤੋਂ ਬਾਅਦ ਤੁਹਾਡਾ ਸਿਰ ਲੱਗਿਆ ਤੇ ਬਲੱਡਿੰਗ ਚੱਲ ਪਈ ਦੰਦਾਂ 'ਚ।
ਹਾਂਜੀ।
ਦੰਦ ਵੀ ਟੁੱਟੇ ਹੈ?
ਹਾਂਜੀ, ਤਿੰਨ।
ਤਿੰਨ ਦੰਦ ਟੁੱਟੇ ਹੈ। ਓਹੋ, ਕਿੰਨੇ ਚਿਰ ਹੋ ਗਿਆ ਤੁਹਾਨੂੰ ਆਉਂਦੇ ਜਾਂਦੇ ਨੂੰ ਇੱਥੇ?
ਮੈਨੂੰ ਹੋ ਗਏ 6-7 ਮਹੀਨੇ ਜੀ।
ਪਹਿਲੀ ਵਾਰ ਇਹ ਹੋਇਆ?
ਹਾਂਜੀ।
ਅੱਜ ਧੁੰਦ ਸੀ?
ਨਹੀਂ।
ਧੁੰਦ ਨਹੀਂ ਸੀ?
ਹਾਂਜੀ।
ਔਰ ਬੱਸ ਤੇਜ਼ ਸੀ? ਕਿਹੜੀ ਕੰਪਨੀ ਦੀ ਬੱਸ ਸੀ?
ਨਿਊ ਦੀਪ।
ਨਿਊ ਦੀਪ ਬੱਸ ਸੀ।
ਹਾਂਜੀ।
ਤੇਜ਼ ਸੀ ਕਿ ਸਹੀ ਦੱਸਿਓ, ਇਸ 'ਚ ਨਾ ਥੋੜ੍ਹਾ ਕੰਪਨੀ ਦੀ ਫਿਰ ਬਦਨਾਮੀ ਹੁੰਦੀ ਹੈ।
ਤੇਜ਼ ਸੀਗੀ।
ਤੇਜ਼ ਸੀ, ਕੋਈ ਨਹੀਂ ਬਾਈ ਜੀ। ਔਰ
ਤੇਜ਼ ਹੀ, ਹੰਪਾਂ ਦੇ ਵੜਕੂ ਵੀ ਆਉਂਦਾ ਹੁਣ।
ਔਰ ਉਹ ਹੰਪਾਂ ਬਾਰੇ ਵੀ ਕੁਝ ਕਹਿਣਾ ਚਾਹੁੰਦੇ ਹੋ ਕਿ ਉਹ ਹੰਪ ਵੀ ਕਿੰਨੇ ਗਲਤ ਹੈ?
ਫਿਰ ਗਲਤੀ ਹੈ ਜਿਹੜਾ ਇੱਦਾਂ।
ਹੈ ਨਾ, ਜੀਟੀ ਰੋਡ ਹੈ, ਉਹਦੇ ਉੱਤੇ ਹੰਪ ਹੈ ਨਾ ਜੀ।
ਹਾਂਜੀ।
ਤੁਸੀਂ ਠੀਕ ਹੋ?
ਹਾਂਜੀ।
ਚਲੋ ਰਿਲੈਕਸ ਕਰੋ, ਡਾਕਟਰ ਸਾਡੇ ਅੱਛੇ ਤੁਹਾਨੂੰ ਦੇਖ ਰਹੇ ਆ, ਅੱਛਾ ਸਾਡਾ ਸਟਾਫ ਹੈ, ਸਾਰਾ ਹੈਂਡਲ ਕਰ ਰਿਹਾ, ਤੁਸੀਂ ਘਬਰਾਓ ਨਾ। ਅੱਛਾ, ਸਿਵਲ ਹਸਪਤਾਲ ਜੈਤੋ ਤੁਸੀਂ ਇਸ ਵਕਤ ਜੇਰੇ ਇਲਾਜ ਹੋ ਔਰ ਤੁਸੀਂ ਘਬਰਾਉਣਾ ਨਹੀਂ। ਔਰ ਬੱਸ ਵਾਲੇ ਵੀ ਆਏ ਆ, ਨਿਊ ਦੀਪ ਵਾਲੇ ਵੀ ਆਏ ਆ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਠੀਕ ਹੈ? ਘਬਰਾਉਣਾ ਨਹੀਂ। ਸੋ ਦੋਸਤੋ, ਮੌਕੇ ਤੇ ਨਿਊ ਦੀਪ ਕੰਪਨੀ ਦੇ ਸਟਾਫ ਤੋਂ ਇਲਾਵਾ ਇੱਥੇ ਹੋਰ ਵੀ ਜਿਹੜੇ ਨਿੱਜੀ ਕੰਪਨੀਆਂ ਔਰ ਅੱਡਾ ਇੰਚਾਰਜ ਵੀ ਇੱਥੇ ਸ਼ਰਮਾ ਜੀ ਪਹੁੰਚੇ ਹੈ ਔਰ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਇਹਨਾਂ ਦੀ ਜਿਹੜੀ ਕੰਪਨੀ ਦੀ ਬੱਸ ਸੀ, ਇਹ ਨਿਊ ਦੀਪ ਦੇ ਇੱਥੇ ਕਾਫੀ ਚਿਰ ਪਹਿਲਾਂ ਇਹਨਾਂ ਨੇ ਸਰਵਿਸ ਦਿੱਤੀ ਹੈ, ਹੁਣ ਇਹ ਇੰਚਾਰਜ ਹੈ ਜੈਤੋ, ਸਾਰਾ ਇਹ ਦੇਖਦੇ ਆ ਬੱਸਾਂ ਦਾ ਜੋ ਵੀ ਇਹਨਾਂ ਦੀ ਦੀਪ ਆਉਂਦੀਆਂ ਕੰਪਨੀ ਦੀਆਂ, ਔਰ ਇਹਨਾਂ ਨਾਲ ਗੱਲ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਹੈ?
ਵਧੀਆ ਸਰ।
ਕੀ ਨਾਮ ਆਪਣਾ?
ਮੇਰਾ ਨਾਮ ਬੋਹੜ ਸਿੰਘ ਹੈ ਜੀ।
ਬੋਹੜ ਸਿੰਘ ਜੀ, ਆਪਾਂ ਦੇਖੋ ਕਿੰਨੀ ਤਾਰੀਫ ਕੀਤੀ ਸੀ 2 ਮਹੀਨੇ ਪਹਿਲਾਂ ਤੁਸੀਂ, ਇੱਕ ਲੇਡੀ ਸੀ ਜਿੱਤ ਗਿੱਲ ਦੀ ਸ਼ਾਇਦ, ਔਰ ਉਹਨਾਂ ਦਾ ਗੋਲਡ ਔਰ ਪੈਸਾ ਔਰ ਨਗਦੀ ਔਰ ਜ਼ਰੂਰੀ ਕਾਗਜ਼ਾਤ ਆਪਾਂ ਲੱਖਾਂ ਰੁਪਈਏ ਦੇ ਮੋੜੇ ਸੀ, ਹੈ ਨਾ?
ਜੀ, ਜੀ।
ਉਹ ਅੱਛਾ ਤੁਹਾਨੂੰ ਸਲੂਟ ਕੀਤਾ ਦੁਨੀਆ ਨੇ, ਬੜੀ ਵੀਡੀਓ ਲੰਬੀ ਗਈ, ਡਿੰਪੀ ਭਾਜੀ ਤੱਕ ਵੀਡੀਓ ਗਈ, ਸੰਨੀ ਭਾਜੀ ਤੱਕ, ਹੈ ਨਾ?
ਹਾਂਜੀ, ਹਾਂਜੀ।
ਔਰ ਅੱਜ ਥੋੜਾ ਜਿਹਾ ਚਲੋ, ਹੈ ਨਾ, ਕਮੀ ਪੇਸ਼ੀ ਚੱਲਦੀ ਰਹਿੰਦੀ ਹੈ, ਹਰੇਕ ਸੜਕ ਤੇ ਚਲੋ ਚੱਲਣਾ, ਹਾਦਸੇ ਹੋ ਜਾਂਦੇ ਹੈ।
ਜੀ, ਜੀ।
ਅੱਜ ਦੇ ਹਾਦਸੇ ਬਾਰੇ ਸਾਨੂੰ ਪਤਾ ਚੱਲਿਆ, ਉਹ ਵੀਰ ਜੀ ਇੱਥੇ ਪਾਈਨਲੈਂਡ ਸਕੂਲ ਹੈ, ਉਹਦੇ ਚ ਟੀਚਿੰਗ ਦਿੰਦੇ ਆ ਬੱਚਿਆਂ ਨੂੰ।
ਜੀ, ਜੀ, ਜੀ।
ਔਰ ਅੱਜ ਵੀ ਉਹ ਕਹਿੰਦੇ 7 ਮਹੀਨੇ ਹੋ ਗਏ ਮੈਨੂੰ ਆਉਂਦੇ ਨੂੰ, ਤੇ ਅੱਜ ਉਹ ਬੱਸ ਥੋੜੀ ਜਿਹੀ ਤੇਜ਼ ਵੀ ਕਹਿ ਰਹੇ ਆ ਜਾਂ ਧੁੰਦ, ਉਹ ਕਹਿੰਦੇ ਮੈਨੂੰ ਪਤਾ ਨਹੀਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਜੰਪਾਂ ਵਾਸਤੇ, ਔਰ ਅੱਜ ਦੀ ਕੀ ਘਟਨਾ ਹੋਈ, ਇਹਦੇ ਬਾਰੇ ਥੋੜਾ ਦੱਸੋ ਜੀ।
ਸਰ, ਉਹ ਟੀਚਰ ਸਾਡੇ ਨਾਲ ਲੰਮੇ ਸਮੇਂ ਤੋਂ ਸਫ਼ਰ ਕਰ ਰਹੇ ਆ।
ਅੱਛਾ।
ਕੋਈ ਅੱਜ ਨਵੇਂ ਨਹੀਂ ਆਏ ਗੇ।
ਹਾਂਜੀ, ਨਾਲ ਹੋ ਜਾਓ।
ਲੇਕਿਨ ਜਿਹੜਾ ਅੱਜ ਕੋਈ ਧੁੰਦ ਵੀ ਸੀਗੀ।
ਹਾਂਜੀ।
ਇੱਕ ਜਿਹੜਾ ਮੀਂਹ ਪਿਆ ਕਰੇ ਚਿਕੜੀ ਆ।
ਅੱਛਾ ਜੀ।
ਉਹ ਜੰਪਾਂ ਤੇ ਮਿੱਟੀ ਪਈ ਹੈ ਟਾਇਰਾਂ ਨਾਲ।
ਜੀ।
ਉਹ ਅਣਜਾਣ ਬੰਦੇ ਨੂੰ ਨਹੀਂ ਪਤਾ, ਨਵੇਂ ਬੰਦੇ ਨੂੰ ਨਹੀਂ ਪਤਾ ਲੱਗਦਾ ਜਾਣੀ ਕਿ।
ਜੀ।
ਜਿਹੜਾ ਉੱਥੋਂ ਲੰਘਦਾ। ਇੱਕ ਜਿਹੜਾ ਅੱਜ ਡਰਾਈਵਰ ਸੀਗਾ, ਉਹ ਨਵਾਂ ਸੀਗਾ।
ਜੀ।
ਪਹਿਲੀ ਵਾਰ ਅੱਜ ਆਇਆ, ਜਿਹੜਾ ਪੁਰਾਣਾ ਡਰਾਈਵਰ ਜਲਦੀ ਛੁੱਟੀ ਤੇ ਸੀ ਤੇ ਉਹ ਡਰਾਈਵਰ ਨੂੰ ਇੰਨਾ ਨਹੀਂ ਪਤਾ ਲੱਗਿਆ ਕਿ ਧੁੰਦ ਦਾ ਕਾਰਨ ਬਣ ਗਿਆ ਤੇ ਕੁਛ ਜੰਪ ਬਹੁਤ ਗਲਤ ਆ ਜੀ। ਅੰਕਲ, ਰੋਡ ਤੇ ਗੱਡੀ ਆ ਰਹੀ ਆ, ਆਪਦੀ ਰਫ਼ਤਾਰ ਨਾਲ ਆ ਰਹੀ ਹੈ ਜੀ, ਕਿਸੇ ਹਰੇਕ ਨੂੰ ਨਹੀਂ ਪਤਾ ਲੱਗਦਾ ਜਨਾਬ, ਜੰਪ ਬਹੁਤ ਗਲਤ ਆ ਉਹ, ਜਿਹਦੇ ਕਰਕੇ ਉਹ ਗੱਡੀ ਬੁੜਕ ਗਈ। ਅਕਸਰ ਜੰਪਾਂ ਤੇ ਜ਼ਿਆਦਾ ਬੁੜਕਦੀ।
ਕਹਿਣਾ ਚਾਹੁੰਦੇ ਵੀ ਜੰਪ ਉੱਥੋਂ ਖਤਮ ਹੋਣੇ ਚਾਹੀਦੇ ਆ ਜਾਂ ਛੋਟੇ ਹੋਣੇ ਚਾਹੀਦੇ ਕਿ ਗੱਡੀ ਸੰਭਲ ਜੇ, ਹੈ ਨਾ?
ਜਾਂ ਆਉਣ ਜਾਣ ਬੰਦੇ ਹਰੇਕ ਨੂੰ ਨਵਾਂ ਪਤਾ ਲੱਗ ਸਕੇ ਜੀ।
ਔਰ ਇੱਕ ਦੋ ਨਿੱਜੀ ਕੰਪਨੀਆਂ ਉੱਤੇ ਟ੍ਰੈਜਡੀ ਹੋਈ ਤਾਂ ਪਿੰਡ ਵਾਲੇ ਨੇ ਧਰਨਾ ਲਾ ਕੇ ਤੇ ਉਹ ਜੰਪ ਫਿਰ ਬਣਵਾਏ ਹੈ ਨਾ ਸਰਕਾਰੀ।
ਹਾਂਜੀ, ਹਾਂਜੀ।
ਚਲੋ ਭਾਈ, ਇਸ ਵੱਲ ਧਿਆਨ ਦੇਵੇ, ਪਿੰਡ ਵਾਲਿਆਂ ਨੂੰ ਵੀ ਬੇਨਤੀ ਹੈ, ਅਸੀਂ ਹੁਣ ਐਂ ਕਹੀਏ ਕਿ ਤੋੜ ਦਿਓ ਜਾਂ ਲੰਬੇ ਕਰ ਦਿਓ, ਇਹ ਹੁਣ ਲੋਕਾਂ ਦੀ ਮਰਜ਼ੀ ਹੁੰਦੀ ਹੈ, ਹੈ ਨਾ?
ਹਾਂਜੀ, ਹਾਂਜੀ।
ਉਸ ਪਿੰਡ ਦੇ ਦੋ ਨੁਕਸਾਨ ਹੋਏ, ਇੱਕ ਨੌਜਵਾਨ ਕਿਸੇ ਲੜਕੇ ਦੀ ਮੌਤ ਹੋਈ ਔਰ ਇੱਕ ਲੇਡੀ ਦੀ, ਉਸ ਤੋਂ ਬਾਅਦ ਉਹ ਜੰਪ ਬਣਾ ਦਿੱਤੇ ਗਏ। ਵਿਦਿਨ ਵੀਕ ਇਹ ਘਟਨਾ ਹੋਈਆਂ ਸੀ।
ਹਰ ਰੋਜ਼ ਕੋਈ ਨਾ ਕੋਈ ਹੁੰਦਾ ਹੀ ਹੈ, ਇਹ ਤੋਂ ਪਹਿਲਾਂ ਹੋਰ ਵੀ।
ਕੱਲ ਤੁਸੀਂ ਕਹਿ ਰਹੇ ਸੀ ਇੱਕ ਘਟਨਾ ਹੋਈ ਹੈ ਜੀ।
ਉੱਥੇ ਇੱਕ ਗੱਡੀ ਪਲਟੀ ਆ ਉਹ ਜੰਪਾਂ ਤੋਂ ਅੱਗੇ, ਘਿਓ ਵਾਲੀ ਗੱਡੀ।
ਕੱਲ?
ਠੀਕ, ਕੱਲ। ਠੀਕ ਹੈ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਡੇਲੀ ਅਸੀਂ ਵੇਹਣੇ ਆ। ਇੱਕ ਦਿਨ ਮੈਂ ਕਾਰ ਵਾਲਾ ਵੇਖਿਆ ਵਿਚਾਰਾ, ਕਾਰ ਵਾਲਾ ਉੱਤੋਂ ਹੀ ਲੰਘ ਗਿਆ, ਮਸਾਂ ਉਹ ਸੰਭਲਿਆ। ਠੀਕ ਹੈ, ਚਲੋ ਠੀਕ ਹੈ, ਆਪਾਂ ਵੇਹਣੇ ਜਿਹੜੇ ਜੰਪ ਹੁੰਦੇ ਆ ਲਿੰਕ ਰੋਡ ਤੇ ਹੁੰਦੇ ਆ, ਜਦੋਂ ਆਪਾਂ ਲਿੰਕ ਰੋਡ ਤੋਂ ਹਾਈਵੇ ਤੇ ਚੜ੍ਹਦੇ ਆ, ਪਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਹਾਈਵੇ ਤੇ ਹੀ ਜੰਪ ਉਹ ਬਣਾਤੇ ਆ।
ਠੀਕ ਹੈ।
ਠੀਕ ਹੈ, ਉਹ ਡੇਲੀ ਉੱਥੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ। ਠੀਕ ਹੈ, ਅੱਜ ਉਹ ਡਰਾਈਵਰ ਨਵਾਂ ਸੀ ਤੇ ਅੱਜ ਉਹ
ਔਰ ਜੰਪ we I think ਵੀ ਛੇ ਬਣੇ ਹੋਏ ਆ।
ਹਾਂ।
ਛੇ।
ਕੁਝ ਦਿਨ ਪਹਿਲਾਂ ਇੱਕ ਪੀਆਰਟੀਸੀ ਪਲਟੀ। ਅੱਛਾ। ਉੱਤੋਂ ਹੀ ਲੰਘੀ, ਉਵੇਂ ਉੱਤੋਂ ਹੀ ਲੰਘ ਗਈ ਜੰਪ, ਉਹਨਾਂ ਦੇ ਸੱਟਾਂ ਵੱਜੀਆਂ, ਇੱਕ ਮਾਤਾ ਸੀ ਵਿਚਾਰੀ, ਉਹਦਾ ਗੋਡਾ ਨਿਕਲ ਗਿਆ। ਠੀਕ ਹੈ, ਪਹਿਲਾਂ ਉਦੋਂ ਪਹਿਲਾਂ
ਇਹ ਪਹਿਲਾਂ ਰਾਜ ਬੱਸ ਦਾ ਵੀ ਹੋਇਆ ਜੀ ਉੱਥੇ।
ਹਾਂਜੀ।
ਦਿਨੋਂ ਦਿਨ ਸਾਨੂੰ ਤਾਂ ਇਹ ਹੁੰਦਾ ਵੀ ਧੁੰਦ ਨਾ ਪਾਵੇ ਰੱਬ, ਨਹੀਂ ਤਾਂ ਉੱਥੇ ਸਾਨੂੰ ਇਹਦਾ ਵੀ ਨਵਾਂ ਬੰਦਾ ਕੋਈ ਆਏਗਾ, ਕਿਤੇ ਨੁਕਸਾਨ ਨਾ ਹੋ ਜੇ।
ਨੁਕਸਾਨ ਨਾ ਹੋ ਜੇ, ਜ਼ਿੰਦਗੀ ਮੌਤ ਦਾ ਸੌਦਾ ਹੈ ਜੀ। ਉਹ ਜੰਪ ਹੈ ਜਿਹੜੇ, ਹੈ ਨਾ, ਔਰ ਇੱਥੇ ਡਰਾਈਵਰ ਵੀਰ ਖੜੇ ਔਰ ਇੰਚਾਰਜ ਖੜੇ, ਅੱਡਾ ਇੰਚਾਰਜ, ਇਹਨਾਂ ਦੇ ਇਹ ਬਿਆਨ ਹੈ ਕਿ ਉਹ ਜੰਪਾਂ ਵਾਸਤੇ ਜ਼ਰੂਰ ਸਰਕਾਰ ਔਰ ਪ੍ਰਸ਼ਾਸਨ ਪਲੀਜ਼ ਦੇਖੇ, ਕਿਉਂਕਿ ਜ਼ਿੰਦਗੀਆਂ ਬਹੁਤ ਕੀਮਤੀ। ਅੱਜ ਵੀ ਹਾਦਸਾ ਜਿਹੜਾ ਹੋਇਆ ਹੈ, ਕਿਉਂਕਿ ਨਵਾਂ ਬੰਦਾ ਆਂਦਾ, ਉਹਨੂੰ ਨਹੀਂ ਪਤਾ ਲੱਗਦਾ, ਮਿੱਟੀ ਪੈ ਗਈ ਹੈ ਨਾ।
ਅੱਜ ਧੁੰਦ ਵੀ ਸੁਬਾਹ ਜ਼ਿਆਦਾ ਸੀ ਬਾਈ ਜੀ।
ਹਾਂਜੀ ਬਾਈ।
ਹਾਂ, ਗੱਡੀਆਂ ਵੀ ਲੇਟ ਸੀ, ਧੁੰਦ ਵੀ ਜ਼ਿਆਦਾ ਸੀ ਤੇ ਬਚਾਅ ਕਰਦਾ ਡਰਾਈਵਰ, ਕਿਸੇ ਨੂੰ ਕੁਛ ਨੁਕਸਾਨ ਨਹੀਂ ਕਰਦਾ ਜੀ, ਕੁਦਰਤੀ ਹੋ ਜਾਂਦਾ ਹਾਦਸਾ ਕੋਈ। ਜਦੋਂ ਬੁੜਕ ਗਈ ਗੱਡੀ, ਉਹ ਵਿੱਚੋਂ ਹੱਥ ਨਹੀਂ ਪਏ ਸੀ ਜਾਂ ਉਹਨਾਂ ਦੇ ਕੋਈ ਨਿਗਾਹ ਨਹੀਂ, ਖਿਆਲ ਨਹੀਂ ਸੀ, ਉਹ ਬੁੜਕ ਗਏ, ਉਹਨਾਂ ਦੇ ਸੱਟ ਲੱਗ ਗਈ, ਕੋਈ ਦੁਸ਼ਮਣ ਨਹੀਂ ਹੈ ਉਹਦਾ, ਵਿਚਾਲੋ ਜਾ ਕੇ ਪਿਛਲੀ ਸੀਟ ਤੇ ਬੈਠੇ ਸੀ ਹੁਣ ਉਹ। ਤੇ ਉਹ ਜਦੋਂ ਹੰਪ ਜ਼ਿਆਦਾ ਬੁੜਕੇ, ਮਗਰਲੇ ਪਾਸੋਂ ਗੱਡੀ ਬੁੜਕ ਗਈ।
ਹੋਰ ਵੀ ਕੁਝ ਸਵਾਰੀਆਂ ਦੇ ਮਾੜੀਆਂ ਮੋਟੀਆਂ ਲੱਗੀਆਂ?
ਸਵਾਰੀਆਂ ਦੇ ਇੱਕ ਦੋ ਦੇ ਲੱਗੀਆਂ ਜੀ ਜੋ ਤੇ।
ਅੱਛਾ, ਤੁਸੀਂ ਹੁਣ ਇੱਥੇ ਆਏ ਹੋ ਇਹਨਾਂ ਨੂੰ ਹਾਲ ਚਾਲ ਪੁੱਛਣ?
ਹਾਲ ਚਾਲ ਪੁੱਛਣਾ ਹੈ, ਕੋਈ ਨਹੀਂ, ਇਹ ਵੀ ਸਾਡਾ ਭਰਾ ਜੀ, ਕੋਈ ਦੁਸ਼ਮਣ ਨਹੀਂ ਹੈ ਸਾਡਾ।
ਹਾਂ, ਦੁਸ਼ਮਣ ਨਹੀਂ ਹੈ। ਚਲੋ ਇਹ ਵੀ ਬੱਸ ਦੇ ਚੰਗੇ, ਚਲੋ ਇਹ ਭਾਈ ਉੱਥੇ ਡਿਊਟੀ ਕਰਦੇ, ਇਹਨਾਂ ਦਾ ਧੰਨਵਾਦ ਕਿ ਮੌਕੇ ਤੇ ਪਹੁੰਚੇ ਆ, ਕੋਈ ਸੇਵਾ ਉਹਨੂੰ ਜ਼ਰੂਰਤ ਆ ਤਾਂ ਭਾਈ।
ਵੈਸੇ ਵੀ ਰੋਡ ਤੇ ਕੋਈ ਇਹੋ ਜਿਹੀ ਗੱਲਬਾਤ ਹੋ ਜਾਏ, ਅਸੀਂ ਤਾਂ ਹਾਜ਼ਰ ਹੁੰਦੇ ਆ ਜੀ, ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਵੀ ਇਨਸਾਨ ਨੂੰ ਇਨਸਾਨੀਅਤ ਕਰਨੀ ਚਾਹੀਦੀ ਹੈ ਜੀ।
ਚਲੋ ਜੇ ਕੋਈ ਨਵਾਂ ਵੀ ਆਂਦਾ ਡਰਾਈਵਰ, ਉਹਨੂੰ ਤੁਸੀਂ ਵੀ ਮਾੜਾ ਮੋਟਾ ਉੱਥੋਂ ਜਿਹੜਾ ਦਫ਼ਤਰ ਚੋਂ ਥੋੜਾ ਕਹਿਣਾ ਚਾਹੀਦਾ ਵੀ ਜਦੋਂ ਹੁਣ ਉਹ ਜੰਪਾਂ ਦਾ ਤਾਂ ਹੱਲ ਹੁਣ ਨਹੀਂ ਹਜੇ ਹੋ ਰਿਹਾ, ਪਰ ਜਿੰਨਾ ਚਿਰ ਨਹੀਂ ਹੁੰਦਾ ਤੇ ਦੱਸਣਾ ਚਾਹੀਦਾ ਕਿ ਨਹੀਂ?
ਦੱਸਿਆ ਸੀਗਾ ਜੀ, ਪਰ ਉਹਨੂੰ ਅੰਦਾਜ਼ਾ ਨਹੀਂ ਸੀ ਉਹ ਹੈ ਕਿੱਥੇ ਜੀ।
ਅੱਛਾ, ਹੈ ਕਿੱਥੇ ਜੀ? ਉਹਨੂੰ ਐਂ ਕਹਿ ਵੀ ਗੋਨਿਆਣੇ ਤੋਂ ਬਾਅਦ ਜੰਪ, ਉਹਨੂੰ ਇਹ ਨਹੀਂ ਪਤਾ ਵੀ ਕਿੱਥੇ ਲੋਕੇਸ਼ਨ ਨਹੀਂ।
ਪਤਾ ਨਹੀਂ ਲੱਗਦਾ ਜੀ ਇਹ। ਦੱਸਿਆ ਜ਼ਰੂਰ ਸੀ ਵੀ ਗੋਨਿਆਣੇ ਤੋਂ ਅੱਗੇ ਜੰਪ
ਦੱਸਿਆ ਹੀ ਰਸਤੇ 'ਚ, ਉਹਨੂੰ ਐ ਨਹੀਂ ਪਤਾ ਵੀ ਤਿੰਨ ਚਾਰ ਆ ਜੀ।
ਓਕੇ।
ਵੀ ਚਾਰ ਜੰਪ ਆ।
ਟਾਇਰਾਂ ਨਾਲ ਕੁਝ ਮਿੱਟੀ ਪਈ ਹੋਈ ਹੈ ਉਹਦੇ ਉੱਤੇ, ਆਮ ਨਹੀਂ ਪਤਾ ਲੱਗਦਾ ਜਨਾਬ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ, ਉਹ ਜੰਪ ਪੱਟੇ ਜਾਣ।
ਹੁਣ ਤੁਸੀਂ ਇਹਨਾਂ ਨੂੰ ਕੋਈ ਮਤਲਬ ਊਂ ਤਾਂ ਸਰਕਾਰੀ ਇਲਾਜ ਇਹਨਾਂ ਦਾ ਚੱਲ ਰਿਹਾ, ਊਂ ਇਹਨਾਂ ਨੂੰ ਤੁਸੀਂ ਕੋਈ ਆਪਦੇ ਵੱਲੋਂ ਕਰਨ ਆਏ ਹੋ ਵੀ ਕੋਈ ਚੀਜ਼ ਦੀ ਲੋੜ ਹੈ?
ਇਹਨਾਂ ਦਾ ਅਸੀਂ ਸਹਿਯੋਗ ਕਰਾਂਗੇ, ਜੋ ਸਾਡਾ ਬਣਿਆ ਜੀ, ਅਸੀਂ ਇਹਨਾਂ ਦੀ ਮਦਦ ਕਰਾਂਗੇ।
ਮਦਦ ਕਰਨ ਆਏ ਹੋ। ਚਲੋ ਜੀ, ਨਿਊ ਦੀਪ ਦਾ ਇਹ ਵੀ ਚਲੋ ਧੰਨਵਾਦ ਹੈ ਇੱਥੇ ਉਹ ਦੂਜੀਆਂ ਕੰਪਨੀ ਦੇ ਵੀ ਆਏ ਆ ਕਿ ਇਹਨਾਂ ਨੇ ਕਿਹਾ ਸਾਡਾ ਫਰਜ਼ ਬਣਦਾ, ਅਸੀਂ ਆਪਦੇ ਵੱਲੋਂ ਚਲੋ ਪੁੱਛਣਾ ਹੈ।
ਸਾਡੇ ਨਾਲ ਸਫ਼ਰ ਕਰਦੇ ਆ ਜੀ, ਰੋਜ਼ ਆਉਂਦੇ।
ਸਫ਼ਰ ਕਰਦੇ ਆ, ਸਵਾਰੀਆਂ ਦਾ ਪੂਰਾ ਚਲੋ ਤੁਸੀਂ ਹੈ ਨਾ, ਅਸੀਂ ਵੀ ਪਹਿਲਾਂ ਇਹੀ ਕਹਿ ਕੇ ਹਟੇ ਕਿ ਕੋਈ ਡਰਾਈਵਰ ਵੈਸੇ ਕੋਈ ਕੁੱਤਾ ਵੀ ਲੰਘਦਾ ਹੋਵੇ ਤਾਂ ਉਹਨੂੰ ਮਾਰਨਾ ਨਹੀਂ ਚਾਹੁੰਦਾ। ਹਾਂ, ਇਹ ਚਲੋ ਉੱਪਰ ਦਾ ਸਮਾਂ ਉਸ ਵਕਤ ਦਾ ਇਹੋ ਜਿਹਾ।
ਸੋਨਾ ਨਗਦੀ ਨਹੀਂ ਰੱਖਿਆ ਜੀ, ਉਹ ਵਾਪਸ ਕਰਤਾ ਜੀ।
ਹੁਣ ਏਡੇ ਏਡੇ ਖੱਡੇ ਐ, ਹੈ ਨਾ, ਬਾਜਾ ਰੋਡ ਦਾ ਬੁਰਾ ਹਾਲ ਆ, ਜੈਤੋ ਤੋਂ ਬ੍ਰਹਮਚਾਰੀ ਮੰਦਿਰ ਦਾ ਬੁਰਾ ਹਾਲ ਹੈ। ਅਸੀਂ ਵੀ ਲੋਕਾਂ ਨੂੰ ਸਮੇਂ-ਸਮੇਂ ਸਿਰ ਅਵੇਅਰ ਕਰਦੇ ਹਾਂ, ਹੈ ਨਾ, ਥੋੜਾ ਜਿਹਾ ਭਾਈ ਬਚ ਕੇ ਚੱਲੋ।
ਹਾਂ, ਜੈਤੋ ਹੀ ਹੁਣ ਕਿੰਨੇ ਆ ਜੀ ਆਪਣੇ ਆਪ ਬਠਿੰਡਾ ਰੋਡ ਤੋਂ ਜਾਂਦੇ।
ਇਹ ਤਾਂ ਹੁਣ ਉਹ ਜੰਪਾਂ ਤੇ ਜਾਂ ਤਾਂ ਕੋਈ ਉਹੋ ਜਿਹੇ ਸਪੀਡ ਬ੍ਰੇਕਰ ਉਹੋ ਜਿਹੇ ਅੱਗੇ ਪਿੱਛੇ ਥੋੜੇ ਛੋਟੇ ਲਾ ਦੇਣ।
ਕਿਤੇ ਵੀ ਜੰਪ ਬਣੇ ਆ ਜੀ, ਜੰਪ ਬਣੇ ਆ ਲਿੰਕ ਰੋਡ ਤੋਂ ਜਦੋਂ ਆਪਾਂ ਹਾਈਵੇ ਤੇ ਚੜ੍ਹਦੇ ਆ।
ਇਹੋ ਜਿਹੇ ਬਣਾ ਦੇਣ।
ਇਹ ਵੈਸੇ ਮੈਂ ਵੀ ਪਹਿਲੀ ਵਾਰ ਦੇਖੇ ਐ ਕਿ ਚੱਲਦੇ ਰੋਡ ਦੇ ਉੱਤੇ ਜੰਪ ਆ ਜਾਣੇ, ਇਹ ਤਾਂ ਅਗਲੇ ਨੂੰ ਨੌਲੇਜ ਹੀ ਨਹੀਂ।
ਔਖਾ ਹੀ ਬਹੁਤ ਹੈ ਫਿਰ ਜੀ।
ਨੁਕਸਾਨ ਨਾ ਹੋਵੇ, ਬਣਾ ਦੇਣਾ ਆਪਾਂ ਕਹਿੰਦੇ।
ਬਾਈ ਜੀ, ਇਹ ਅਗਲੇ ਦੇ ਵੀ ਅੰਡਰਸਟੂਡ ਹੁੰਦੀ ਨਹੀਂ ਗੱਲ ਕਿ ਚੱਲਦੇ ਰੋਡ ਤੇ ਜੰਪ ਆ ਜਾਣਗੇ। ਧੁੰਦ 'ਚ ਜ਼ਿਆਦਾ ਹਾਦਸੇ ਹੋਏ, ਜਿਵੇਂ ਤੁਸੀਂ ਕਿਹਾ ਰਾਜ ਬੱਸ ਦਾ ਵੀ ਹੋਇਆ ਹੈ, ਘਿਓ ਵਾਲੀ ਗੱਡੀ ਪਲਟੀ ਹੈ, PRTC ਪਲਟੀ ਹੈ, ਦੇਖੋ ਕਿੰਨੇ ਸਾਰੇ ਨੁਕਸਾਨ ਹੋਏ ਆ।
ਚਲੋ ਵੀ ਕਿਸੇ 'ਚ ਹੀ ਹੁੰਦਾ ਜੀ, ਹੈ ਤਾਂ ਆਪਣੇ ਭੈਣ ਭਰਾ ਹੀ ਸਾਰੇ, ਕਿਸੇ ਚੜ੍ਹਦੇ।
ਕੋਈ ਐਕਸੀਡੈਂਟ ਹੁੰਦਾ ਜੀ, ਉਹ ਤਾਂ ਮਾੜਾ ਹੀ ਮਾੜਾ, ਐਕਸੀਡੈਂਟ ਦਾ ਨਾਮ ਬੜਾ ਮਾੜਾ ਹੈ। ਚਲੋ ਠੀਕ ਹੈ ਬਾਈ ਜੀ, ਸਰਕਾਰ ਤੱਕ ਅਸੀਂ ਇਹ ਵੀਡੀਓ ਪਹੁੰਚਾਵਾਂਗੇ ਜ਼ਰੂਰ। ਔਰ ਲੋਕਾਂ ਦੀ ਇਹ ਭਾਈ ਇੱਥੇ ਗੱਲਬਾਤ ਸਾਹਮਣੇ ਆਈ ਹੈ ਕਿ ਉਹ ਜੰਪਾਂ ਦਾ ਜਲਦੀ ਕੋਈ ਹੱਲ ਕਰਨਾ ਚਾਹੀਦਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਹਾਦਸੇ ਨਾ ਵਾਪਰਨ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਿਆਰੇ ਸਾਥੀਓ।